ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਕੌਮੀ ਮੁੱਦਿਆਂ ਨੂੰ ਲੈ ਕੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ। ਸੋ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ, ਕਿਉਂਕਿ ਕੌਮੀ ਇਨਸਾਫ ਮੋਰਚੇ ਦੀ ਜਿਹੜੀ ਮੰਗ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣਾ। ਦੂਜਾ, ਸਾਡਾ ਉਹ ਬੰਦੀ ਸਿੰਘ ਜਿਹੜੇ ਕੋਰਟ ਵੱਲੋਂ ਮਿਲੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਇੱਥੋਂ ਤੱਕ ਕਿ ਦੁੱਗਣੀਆਂ ਦੁੱਗਣੀਆਂ ਸਜ਼ਾਵਾਂ ਭੁਗਤ ਚੁੱਕੇ, ਪਰੰਤੂ ਸਰਕਾਰਾਂ ਉਹਨਾਂ ਦੀ ਰਿਹਾਈ ਨਹੀਂ ਕਰ ਰਹੀ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਮੋਰਚਾ ਲੱਗਿਆ। ਸਤਾਰਾਂ ਅਪ੍ਰੈਲ ਨੂੰ ਇੱਕ ਪ੍ਰੈਸ ਕਾਨਫਰੰਸ ਕਰੀ ਗਈ ਸੀ, ਸਮੂਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਸੀ। ਉਸ ਦਿਨ ਪੰਦਰਾਂ ਮਈ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ ਸਾਰਿਆਂ ਦੀ ਸਲਾਹ ਨਾਲ ਕਿ ਤਹਿਸੀਲ ਲੈਵਲ ਤੇ ਅਸੀਂ ਇਕੱਠ ਕਰਕੇ ਮੌਕੇ ਦਾ ਜਿਹੜਾ ਐਸਡੀਐਮ ਹੈ, ਉਹਨੂੰ ਇੱਕ ਚੇਤਾਵਨੀ ਪੱਤਰ ਦੇਣਾ, ਜਿਹੜਾ ਪੰਜਾਬ ਦੇ ਗਵਰਨਰ ਨੂੰ ਜਾਵੇਗਾ ਤੇ ਰਾਸ਼ਟਰਪਤੀ ਨੂੰ ਜਾਵੇਗਾ। ਅਸੀਂ ਇਹੀ ਉਹਨਾਂ ਨੂੰ ਦੱਸਣਾ ਵੀ ਇਹ ਸਰਕਾਰਾਂ ਜਿਹੜੀਆਂ ਲੋਕਾਂ ਵੱਲੋਂ ਚੁਣੀ ਜਾਂਦੀਆਂ, ਲੋਕਾਂ ਵਾਸਤੇ ਬ- ਬਣਦੀਆਂ, ਉਹ ਸਾਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਪੰਦਰਾਂ ਅ, ਮਈ ਦਾ ਜਿਹੜਾ ਪ੍ਰੋਗਰਾਮ ਹੈ, ਉਹਦੀ ਤਿਆਰੀ ਵਾਸਤੇ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਅਸੀਂ ਮੀਟਿੰਗ ਸੱਦੀ ਸੀ। ਸੋ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਅਸੀਂ ਉਹ ਪੰਦਰਾਂ ਮਈ ਦਾ ਪ੍ਰੋਗਰਾਮ ਦਿੱਤਾ ਸੰਗਤਾਂ ਨੂੰ, ਉੱਥੇ ਅੱਜ ਇੱਕ ਗੱਲ ਸਪਸ਼ਟ ਜ਼ਰੂਰ ਕਰਨੀ ਚਾਹੁੰਦੇ ਹਾਂ ਕਿ ਜੋ ਪਿਛਲੇ ਦਿਨੀਂ ਪਹਿਲਗਾਮ 'ਚ ਵਾਪਰਿਆ, ਅਸੀਂ ਉਹਦੀ ਨਿਖੇਧੀ ਕਰ ਰਹੇ ਹਾਂ, ਕਿਉਂਕਿ ਉਹ ਇੱਕ ਮਾਸੂਮਾਂ ਤੇ ਜ਼ੁਲਮ ਹੈ, ਇਹ ਹੋਣਾ ਨਹੀਂ ਚਾਹੀਦਾ। ਸੋ ਜਿਹੜੀਆਂ ਵੀ ਪਾਰਟੀਆਂ, ਸਰਕਾਰਾਂ ਇਸ ਤੋਂ ਸਿਆਸੀ ਲਾਹਾ ਲੈਣੀ ਚਾਹੁੰਦੀਆਂ, ਕਿਉਂਕਿ ਉਹ ਦੁੱਖ ਨੂੰ ਆਪਣੇ ਦਿਲ 'ਚ ਅਹ, ਇੱਕ ਬਰਦਾਸ਼ਤ ਕਰਨ ਦੀ ਬਜਾਏ ਉਹ ਇਸ ਤੋਂ ਸਿਆਸੀ ਲਾਹਾ ਲੈ ਕੇ ਇੱਕ ਦੇਸ਼ ਨੂੰ, ਇੱਕ ਕੌਮ ਨੂੰ ਬਦਨਾਮ ਕਰਿਆ ਜਾ ਰਿਹਾ, ਕਿਉਂਕਿ ਸਿੱਖ ਹੈ ਜਿਹੜਾ ਉਹ ਇੱਕ ਅ, ਸ਼ਾਂਤੀ ਦਾ ਪ੍ਰਤੀਕ ਹੈ, ਕਿਉਂਕਿ ਸਾਡੇ ਗੁਰੂ ਸਾਹਿਬ ਦਾ ਹੁਕਮ ਵੀ ਹੈ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ। ਸੋ ਜੇ ਇਸ ਤਰ੍ਹਾਂ ਦਾ ਮਾਹੌਲ ਸਰਕਾਰਾਂ ਵੱਲੋਂ ਬਣਾਇਆ ਜਾ ਰਿਹਾ, ਭਾਵੇਂ ਉਹ ਭਾਰਤ ਦੀ ਸਰਕਾਰ ਹੈ, ਭਾਵੇਂ ਪਾਕਿਸਤਾਨ ਦੀ ਸਰਕਾਰ ਹੈ, ਕਿ ਜੰਗ ਲੱਗਣ ਦੇ ਆਸਾਰ ਪੈਦਾ ਹੋ ਰਹੇ ਹੈ। ਸੋ ਸਿੱਖ ਨਹੀਂ ਚਾਹੁੰਦਾ ਵੀ ਜੰਗ ਲੱਗੇ, ਸਿੱਖ ਤਰੱਕੀ ਦਾ ਚਾਹਵਾਨ ਹੈ। ਸੋ ਇਸ ਕਰਕੇ ਇਹ ਗਲਤ ਹੈ ਬਿਲਕੁਲ। ਕੌਮੀ ਇਨਸਾਫ ਮੋਰਚੇ ਵੱਲੋਂ ਉਹਦੀ ਨਿਖੇਧੀ ਕੀਤੀ ਜਾਂਦੀ ਹੈ ਕਿ ਅਸੀਂ ਨਾ ਪੰਜਾਬ ਦੇ ਬਾਰਡਰ ਤੇ ਜਿਹੜਾ ਪਾਕਿਸਤਾਨ ਨਾਲ ਲੱਗਦਾ, ਨਾ ਗੁਜਰਾਤ ਤੇ, ਕਿਉਂਕਿ ਸਿੱਖ ਕਿਤੇ ਨਹੀਂ ਚਾਹੁੰਦਾ ਵੀ ਜੰਗ ਲੱਗੇ। ਸੋ ਇਸ ਕਰਕੇ ਸਰਕਾਰਾਂ ਨੂੰ ਸਿਆਣਪ ਤੋਂ ਕੰਮ ਲੈਣਾ ਚਾਹੀਦਾ, ਕਿਉਂਕਿ ਇਹ ਵੀ ਜਿਹੜਾ ਕੁਝ ਵਾਪਰਿਆ, ਇਹ ਵੀ ਉਸੇ ਦੁਖਾਂਤ ਦਾ ਹਿੱਸਾ ਹੀ ਹੈ, ਕਿਉਂਕਿ ਇੱਕ ਜਿਸ ਤਰ੍ਹਾਂ ਇੱਥੇ ਘੱਟ ਗਿਣਤੀਆਂ ਦਾ ਸ਼ੋਸ਼ਣ ਹੋ ਰਿਹਾ, ਉਹਦੀ ਬਦੌਲਤ ਇਹ ਵਾਪਰਿਆ। ਸੋ ਸਰਕਾਰਾਂ ਇਸ ਤੋਂ ਸਰਕਾਰਾਂ ਦਾ ਜਿਹੜਾ ਫਰਜ਼ ਬਣਦਾ ਉਹ ਕੰਮ ਕਰੇ, ਜਿਹੜਾ ਉਹਨਾਂ ਦੇ ਫਰਜ਼ ਬਣਦੇ ਆ, ਪਰੰਤੂ ਇੱਕ ਦੂਜੇ ਪਾਸੇ ਲਿਜਾ ਕੇ ਇਹੋ ਜਿਹੇ ਮੁੱਦਿਆਂ ਨੂੰ ਖੜਾ ਕਰਕੇ ਸਿਆਸੀ ਲਾਹਾ ਲੈਣੇ ਚਾਹ ਰਹੀਆਂ। ਅਸੀਂ ਕੌਮੀ ਇਨਸਾਫ ਮੋਰਚੇ ਤੋਂ ਉਹਦੀ ਨਿਖੇਧੀ ਕਰਦੇ ਹਾਂ। ਅੰਤ ਵਿੱਚ ਮੈਂ ਜਿੰਨੀਆਂ ਸੰਗਤਾਂ ਅੱਜ ਇੱਥੇ ਆਈਆਂ, ਉਹਨਾਂ ਦਾ ਧੰਨਵਾਦ ਤੇ ਪੰਦਰਾਂ ਮਈ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਵਾਸਤੇ ਇਹਨਾਂ ਨੂੰ ਬੇਨਤੀ ਹੈ ਕਿ ਇਹ ਪ੍ਰੋਗਰਾਮ ਪਿੰਡ-ਪਿੰਡ, ਘਰ-ਘਰ ਲੈ ਕੇ ਜਾਇਆ ਜਾਏ। ਸੋ ਅੰਤ ਵਿੱਚ ਮੈਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।